ਉਹ ਬਜਟ ਦਾ ਕੰਟਰੋਲ ਅਸੀਂ ਨਾਲ ਲੈ ਕੇ ਚੱਲਦੇ।
ਜੀ।
ਏਰੀਆ ਦੀ ਸੈਟਲਮੈਂਟ ਵੀ ਦੇਖਣੀ ਸੀ, ਇਹ ਵੀ ਨਾ ਹੋਵੇ ਵੀ ਪੌੜੀਆਂ ਦਰਵਾਜ਼ਿਆਂ ਦੇ ਵਿੱਚ ਵੱਜਦੀਆਂ ਫਿਰਨ, ਉਹ ਚੀਜ਼ਾਂ ਵੀ ਨਾ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਹਾਂ, ਤੁਸੀਂ ਦੱਸਤਾ ਕਿ ਉਹਨੂੰ ਕਿ 25 ਲੱਖ ਚ ਤਿਆਰ ਹੁੰਦੀ ਹੈ। ਜੇ ਉਹ ਕਹੇ ਵੀ ਸਾਨੂੰ 20 ਲੱਖ ਦਾ ਆਈਡੀਆ ਬਣਾ ਕੇ ਦਿਓ, 20 ਲੱਖ ਚ ਉਹੀ ਆਪਾਂ ਕੋਠੀ ਤਿਆਰ ਕਰਨੀ ਹੈ, ਇਦਾਂ ਹੋ ਜਾਂਦਾ ਹੁੰਦਾ ਜੀ?
ਹਾਂਜੀ, ਵੀ ਜੇ ਤਾਂ ਤੁਸੀਂ ਉਹਦੀ ਰੇਸ਼ੋ ਨਾਲ ਖੇਡੋਗੇ ਫਿਰ ਤਾਂ ਉਹ ਖਤਰਨਾਕ ਹੈ।
23-2400 ਸਕੁਅਰ ਫੁੱਟ ਦੀ ਇਹ ਕੋਠੀ ਹੈ, ਪਲਸਤਰ ਹੋ ਗਈ ਤੇ ਬਾਕੀ ਕੰਮ ਰਹਿੰਦਾ।
23-2400 ਸਕੁਅਰ ਫੁੱਟ ਦੀ। ਹਾਂਜੀ ਹਾਂਜੀ, ਬਾਕੀ ਕੰਮ ਰਹਿੰਦਾ।
ਤੁਹਾਨੂੰ ਆਪਾਂ ਆਈਡੀਆ ਦੇਤਾ। ਠੀਕ ਹੈ ਜੀ, ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂ ਦੋਸਤੋ, ਜੋ ਕਿ ਸੈਮੀ ਕਲਾਸੀਕਲ ਦੇ ਵਿੱਚ ਡਿਜ਼ਾਈਨ ਕੀਤੀ ਹੋਈ ਹੈ ਤੇ ਬਾਈ ਜਿਨ੍ਹਾਂ ਨੇ ਇਹ ਰੁਪਿੰਦਰ ਸਿੰਘ ਜੀ ਨੇ ਡਿਜ਼ਾਈਨ ਕੀਤੀ ਹੈ, ਉਹ ਆਪਣੇ ਨਾਲ ਨੇ ਦੋਸਤੋ। ਬਾਈ ਤੋਂ ਆਪਾਂ ਸਾਰੇ ਡਿਟੇਲ ਲਵਾਂਗੇ ਇਸ ਕੋਠੀ ਬਾਰੇ, ਕਿੰਨਾ ਖਰਚਾ ਆਇਆ ਇਹ ਤੇ ਐਂਡ ਦੇ ਵਿੱਚ ਉਹ ਵੀ ਪੁੱਛਾਂਗੇ ਬਾਈ ਨੂੰ, ਤੇ ਕੀ ਕੀ ਅੰਦਰੋਂ ਪਲਾਨ ਬਣਿਆ ਹੋਇਆ ਸਾਰਾ ਤੁਹਾਨੂੰ ਦਿਖਾਵਾਂਗੇ ਦੋਸਤੋ। ਕੋਠੀ ਦੇ ਵਿੱਚ ਕੰਮ ਜਿਹੜਾ ਰਹਿੰਦਾ ਉਹ ਵੀ ਤੁਸੀਂ ਦੇਖ ਲਿਓ ਪੂਰੀ ਵੀਡੀਓ ਦੇ ਵਿੱਚ। ਤੇ ਇੱਕ ਵਾਰ ਜਸਟ ਐਲੀਵੇਸ਼ਨ ਫਰੰਟ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੀ ਮੋਲਡਿੰਗ ਵਗੈਰਾ ਕੀਤੀ ਹੋਈ ਹੈ। ਤੇ ਬਾਈ ਜੋ ਕਿ ਠੇਕੇਦਾਰ ਨੇ ਕੰਮ ਕੀਤਾ ਦੋਸਤੋ, ਉਹ ਵੀ ਬਾ ਕਮਾਲ ਕੀਤਾ ਹੋਇਆ। ਕੱਲੀ ਕੱਲੀ ਕੋਰ ਦਾ ਕੰਮ ਤੁਸੀਂ ਵੇਖ ਸਕਦੇ ਹੋ, 19 ਤੋਂ 21 ਨਹੀਂ ਦੋਸਤੋ, ਬਹੁਤ ਸੋਹਣਾ ਕੰਮ ਹੋਇਆ ਹੋਇਆ। ਕੱਲੀ ਕੱਲੀ ਕੋਰ ਤੇ ਤੁਸੀਂ ਧਿਆਨ ਦੇ ਕੇ ਦੇਖੋ, ਬਹੁਤ ਜ਼ਿਆਦਾ ਸਫਾਈ ਦਿੱਤੀ ਹੋਈ ਹੈ। ਸੋ ਬਾਈ ਜੀ ਨਾਲ ਮਿਲਾਉਣੇ ਆ ਤੁਹਾਨੂੰ ਆਪਾਂ ਤੇ ਬਾਈ ਨਾਲ ਗੱਲਬਾਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਬਣ ਰਹੀ ਨੂੰ ਜੀ?
ਇਹਨੂੰ ਵੀਰੇ ਬਣ ਰਹੀ ਨੂੰ ਅਪਰੋਕਸੀਮੇਟਲੀ ਪਲਾਸਟਰ ਹੁਣ ਚੱਲ ਰਿਹਾ, ਚੱਲੋ ਇਹਨਾਂ ਦਾ, ਉਸ ਤੋਂ ਬਸ ਮਹੀਨਾ ਡੇਢ ਮਹੀਨਾ ਪਹਿਲਾਂ ਦੀ ਕੰਸਟਰਕਸ਼ਨ ਖਤਮ ਹੋ ਕੇ ਹਟੀ ਹੈ।
ਠੀਕ ਹੈ ਜੀ। ਅੱਛਾ ਜੀ, ਕੰਸਟਰਕਸ਼ਨ ਖਤਮ ਹੋ ਕੇ ਹਟੀ ਹੈ, ਉਸ ਤੋਂ ਬਾਅਦ ਪਲਸਤਰ ਰੈਡੀ ਹੋ ਗਿਆ ਜੀ।
ਹਾਂਜੀ ਹਾਂਜੀ, ਉਸ ਤੋਂ ਪਲਾਸਟਰ ਰੈਡੀ ਹੋ ਗਿਆ।
ਤੇ ਕੀ ਰਿਕੁਆਇਰਮੈਂਟ ਸੀ ਬਾਈ ਹੋਰਾਂ ਦੀ ਜੀ?
ਰਿਕੁਆਇਰਮੈਂਟਸ ਵੀਰੇ ਇਹਨਾਂ ਦੀ ਇੱਕ ਤਾਂ ਦੋ ਬੈੱਡਰੂਮ ਸੀਗੇ ਅਤੇ ਇੱਕ ਟੋਇਲਟ ਸੀ, ਜੋ ਇਹ ਕਹਿੰਦੇ ਸੀ ਕਾਮਨ ਵੀ ਹੋਵੇ ਅਤੇ ਸਾਡਾ ਯੂਟੀਲਾਈਜ਼ ਪਰਸਨਲ ਵੀ ਯੂਜ਼ ਹੋ ਜੇ।
ਦੋ ਬੈੱਡਰੂਮ ਆ। ਹਾਂਜੀ, ਓਕੇ ਜੀ। ਪਰਸਨਲ ਵੀ ਯੂਜ਼ ਹੋਵੇ, ਠੀਕ ਹੈ ਜੀ।
ਅਤੇ ਦੂਸਰੀ ਗੱਲ, ਇਹਨਾਂ ਦੇ ਆਊਟਸਾਈਡ ਵੀ ਇੱਕ ਬਣੇ ਹੋਏ ਸੀ ਪੁਰਾਣੇ, ਨਵੇਂ ਬਣੇ ਹੋਏ ਸੀ ਅਤੇ ਪਿੱਛੇ ਬਣਿਆ ਹੋਇਆ ਸੀਗਾ, ਉਹ ਏਰੀਆ ਵੀ ਛੱਡਿਆ ਪਿੱਛੇ।
ਪੁਰਾਣਾ ਮਕਾਨ ਹੈਗਾ ਜੀ ਇੱਧਰ, ਹਾਂ। ਅੱਛਾ ਜੀ, ਠੀਕ ਹੈ ਜੀ।
ਅਤੇ ਦੂਸਰੇ ਨਾਲ ਡਰਾਇੰਗ ਰੂਮ ਦੇ ਕੰਸੈਪਟ ਸੀ, ਸਟੋਰ ਦਾ ਕੰਸੈਪਟ ਸੀ ਅਤੇ ਜਿਹੜੇ ਆਪਣੇ ਬੇਸਿਕ ਲੋੜਾਂ ਹੁੰਦੀਆਂ ਨੇ ਉਹ ਚੀਜ਼ਾਂ ਦੇ ਅਕੋਰਡਿੰਗ ਤਿਆਰ ਕੀਤੀ ਗਈ ਹੈ ਅਤੇ ਕਿਚਨ ਪ੍ਰੈਫਰੈਂਸਸ ਦੇ ਅਕੋਰਡਿੰਗ ਉਹ ਦਿੱਤੀ ਗਈ ਹੈ ਆਪਣੇ ਵੱਲੋਂ।
ਓਕੇ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਇੱਕ ਬਾਈ ਜੀ ਇਹਨਾਂ ਦੀ ਮਤਲਬ ਬਜਟ ਦੀ ਰਿਕੁਆਇਰਮੈਂਟ ਵੀ ਹੈਗੀ? ਅੱਛਾ ਜੀ,
ਵੀਰੇ, ਇਹਨਾਂ ਦਾ ਬਜਟ ਦਾ ਇਹ ਕੰਸੈਪਟ ਸੀਗਾ, ਕਿਉਂਕਿ ਵੀਰ ਸਰਵਿਸ ਕਰਦੇ ਆ ਅਤੇ ਉਹ ਕਹਿੰਦੇ ਵੀ ਅਸੀਂ ਬਜਟ ਕੰਟਰੋਲ ਕਰਕੇ ਚੱਲਣਾ ਗਾ, ਵੀ ਸਾਡੀ ਜ਼ਿਆਦਾ ਉਹ ਨਾ ਆਵੇ, ਸਾਨੂੰ ਤਕਲੀਫ ਨਾ ਆਵੇ ਕੰਮ ਕਰਨ ਦੇ ਵਿੱਚ, ਵੀ ਓਵਰਲੋਡ ਨਾ ਹੋ ਜਾਏ ਕੰਮ ਸਾਡਾ।
ਓਕੇ ਜੀ। ਵੀ ਜਦ ਹਾਂ ਵੀ ਅਸੀਂ ਇੰਨੇ ਕੁ ਮਤਲਬ ਓਵਰਲੋਡ ਨਾ ਹੋਵੇ। ਠੀਕ ਹੈ ਜੀ,
ਤਾਂ ਉਹਦੀ ਜੱਜਮੈਂਟ ਜਿਵੇਂ ਤੁਹਾਨੂੰ ਦੱਸਦੇ ਹਾਂ ਆਪਾਂ, ਪੁਰਾਣੀਆਂ ਵੀਡੀਓਜ਼ 'ਚ ਵੀ ਦੇਖ ਕੇ ਦੱਸਿਆ ਤੁਹਾਨੂੰ ਮੈਂ, ਅਤੇ ਉਹ ਬਜਟ ਦਾ ਕੰਟਰੋਲ ਅਸੀਂ ਨਾਲ ਲੈ ਕੇ ਚੱਲਦੇ ਹਾਂ।
ਠੀਕ ਹੈ ਜੀ, ਠੀਕ ਹੈ। ਨਾਲ ਲੈ ਕੇ ਚੱਲਦੇ ਹੋ, ਠੀਕ ਹੈ, ਉਹ ਵੀ ਜ਼ਰੂਰੀ ਹੈ ਜੀ ਮੇਨਟੇਨ ਰੱਖਣਾ।
ਹਾਂ, ਉਹ ਇਹ ਹੈ ਵੀ ਕਿਫਾਇਤੀ ਕਰਨਾ, ਆਪਦੀ ਐਵਰੇਜ 'ਚ ਰੱਖਣਾ।
ਹਾਂਜੀ, ਠੀਕ ਹੈ ਜੀ।
ਕੁਛ ਕੁ ਲੋਕਾਂ ਦਾ ਕੰਸੈਪਟ ਇਹ ਹੁੰਦਾ ਵੀ ਸਾਡੇ ਕੋਲ ਘੱਟ ਪੈਸੇ ਕੰਮ ਵਧੀਆ ਹੋ ਜਾਏ, ਕੁਛ ਕੁ ਲੋਕਾਂ ਦਾ ਇਹ ਹੁੰਦਾ ਵੀ ਕੰਮ ਘੱਟ ਹੋ ਜਾਏ ਪਰ ਅਸੀਂ ਪੈਸੇ ਵੱਧ ਲਾ ਲਾਂਗੇ।
ਹਾਂਜੀ, ਪੈਸੇ ਵੱਧ ਲੱਗ ਜਾਣ ਵੀ ਸਿਰਾ ਕੰਮ ਹੋ ਜੇ, ਐਵਰੇਜ ਵੀ ਰਹੇ, ਵੀ ਦੋਨੇ ਪਾਸੇ ਬੈਲੈਂਸ ਰਹੇ ਸਾਡਾ, ਵੀ ਇਹ ਨਾ ਹੋਵੇ ਕੱਲ੍ਹ ਨੂੰ ਕੰਮ ਕੰਪਲੀਟ ਹੀ ਨਾ ਹੋਵੇ, ਵੀ ਝੌੜ ਧੌੜ ਜੀ ਹੋ ਜੇ, ਉਹ ਗੱਲ ਨਾ ਹੋਵੇ ਵੀ।
ਕੁਛ ਕੁ ਲੋਕਾਂ ਦਾ ਇਹ ਹੁੰਦਾ ਵੀ ਐਵਰੇਜ ਵੀ ਰਹੇ ਵੀਰੇ, ਵੀ ਸਾਡਾ ਬਾਹਰ ਵੀ ਨਾ ਵਗੇ ਜੇਬ ਤੋਂ, ਦੋਨੇ ਪਾਸੇ ਬੈਲੈਂਸ ਰੱਖਣਾ ਪੈਂਦਾ। ਹਾਂ, ਉਹ ਚੀਜ਼ ਨਾ ਹੋ ਜਾਏ। ਹਾਂਜੀ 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 ਹਾਂਜੀ।
ਠੀਕ ਹੈ ਜੀ, ਉਹ ਜ਼ਰੂਰੀ ਹੈ, ਮੇਨ ਗੱਲਾਂ ਜੀ। ਹਾਂ ਦੋਸਤੋ, ਕੋਠੀ ਦਿਖਾਉਣਾ ਤੁਹਾਨੂੰ ਆਪਾਂ ਅੰਦਰੋਂ। ਸੋ ਇਹ ਫਸਟ ਤੇ ਪੋਰਚ ਆ ਜਾਂਦਾ ਜੋ ਕਿ ਤੁਸੀਂ ਵੇਖ ਰਹੇ ਹੋ। ਬਾਈ ਜੀ, ਪੋਰਚ ਦਾ ਸਾਈਜ਼ ਕੀ ਰਹਿ ਜਾਂਦਾ ਆਪਣਾ ਇਹ?
ਪੋਰਚ ਦਾ ਸਾਈਜ਼ ਵੀਰੇ 13.25 ਫੁੱਟ ਚੌੜਾਈ ਹੈ ਅਤੇ 19 ਫੁੱਟ ਦੀ ਲੰਬਾਈ ਸੀ।
ਠੀਕ ਹੈ ਜੀ।
ਹਾਂਜੀ,
ਤੇ ਇੱਕ ਜੇਕਰ ਆਪਾਂ ਸਾਰੀ ਕੋਠੀ ਦੀ ਪਲਾਟ ਦੀ ਗੱਲ ਕਰੀਏ, ਕਵਰਡ ਏਰੀਆ ਆਪਣਾ, ਮਤਲਬ ਨੀਚੇ ਪਲਾਟ ਕਿੰਨਾ ਰਹਿ ਜਾਂਦਾ ਜੀ ਇਹ?
ਕਵਰਡ ਏਰੀਆ। ਹਾਂਜੀ, ਕਵਰਡ ਏਰੀਆ ਵੀਰੇ 34 ਫੁੱਟ ਚੌੜਾਈ ਹੈ ਅਤੇ ਹਾਂਜੀ 43 ਫੁੱਟ ਲੰਬਾਈ ਦੇ ਵਿੱਚ।
34 ਚੜਾਈ ਹੈ ਫਰੰਟ ਜੀ, 43 ਫੁੱਟ ਲੰਬਾਈ ਹੈ।
ਹਾਂਜੀ, 1500 ਸਕੁਅਰ ਫੁੱਟ ਏਰੀਆ ਨੀਚੇ ਹੈ ਜੀ ਆਪਣਾ ਅਤੇ ਫਸਟ ਫਲੋਰ ਤੇ ਜਾਂਦੇ ਹਾਂ ਜਦੋਂ ਆਪਾਂ, ਉਹ ਆਪਣਾ 825 ਸਕੁਅਰ ਫੁੱਟ ਉੱਪਰ ਹੈ।
ਓਕੇ ਜੀ, 825 ਉੱਪਰ ਹੋ ਜਾਂਦਾ ਹੈ।
ਹਾਂਜੀ ਹਾਂਜੀ, 2300 2350 ਸਕੁਅਰ ਫੁੱਟ ਹੈ।
ਠੀਕ ਹੈ ਜੀ, ਮਤਲਬ 23-2400 ਸਕੁਅਰ ਫੁੱਟ ਨੇੜੇ ਤੇੜੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਦੋਸਤੋ, ਇਹ ਪੋਰਚ ਵੇਖ ਸਕਦੇ ਹੋ ਤੁਸੀਂ, ਆਹ ਦੇਖ ਸਕਦੇ ਹੋ ਗੋਲਾਈ ਵਗੈਰਾ ਦਿੱਤੀ ਹੋਈ ਹੈ, ਜੋ ਕਿ 12 ਨੂੰ ਬਹੁਤ ਸੋਹਣਾ ਲੁੱਕ ਹੈ। ਤੇ ਇੱਧਰ ਇਹ ਡਰਾਇੰਗ ਰੂਮ ਦਾ ਗੇਟ ਰਹਿ ਜਾਂਦਾ ਇੱਕ ਫਸਟ ਤੇ, ਜੋ ਕਿ ਮਹਿਮਾਨ ਵਗੈਰਾ ਆਉਂਦਾ ਜਦੋਂ ਇੱਧਰ ਸਿੱਧਾ ਐਂਟਰ ਹੋ ਸਕਦਾ। ਕੋਠੀ ਦੇ ਵਿੱਚ ਜਾਣ ਦੀ ਲੋੜ ਨਹੀਂ ਮਤਲਬ ਆਪਾਂ ਨੂੰ ਲੋਬੀ ਦੇ ਵਿੱਚ ਲਿਜਾਣ ਦੀ। ਸੋ ਇਹ ਮੇਨ ਐਂਟਰੀ ਆ ਗਈ। ਮੇਨ ਐਂਟਰੀ ਦੇ ਵਿੱਚ ਦੀ ਆਪਾਂ ਲੋਬੀ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਬਾਈ ਜੀ, ਕਿੰਨਾ ਸਾਈਜ਼ ਹੈ ਲੋਬੀ ਦਾ ਜੇਕਰ ਗੱਲ ਕਰੀਏ ਤਾਂ ਆਪਣੀ?
ਹਾਂਜੀ। ਲੋਬੀ ਦਾ ਜੀ 18 ਬਾਈ 21 ਦਾ ਸਾਈਜ਼ ਸੀ ਇਹਦਾ ਜੀ।
18 ਬਾਈ 21 ਦਾ ਜੀ।
ਹਾਂਜੀ ਹਾਂਜੀ, 18 ਬਾਈ 21 ਦੇ ਵਿੱਚ ਇਹ ਕਨਸੈਪਟ ਹੈ ਵੀ ਕੁਛ ਕੁ ਏਰੀਆ ਜਿਹੜਾ ਇਹਨਾਂ ਦਾ ਹੈਗਾ ਸੀਗਾ, 10 ਕੁ ਫੁੱਟ ਦਾ ਏਰੀਆ ਇਹਨਾਂ ਦਾ ਸਟੇਅਰਸ ਦਾ ਨਿਕਲ ਗਿਆ ਅਲੱਗ ਤੋਂ, ਅਲੱਗ ਤੋਂ, ਬਾਕੀ ਸਾਰੀ ਲੌਬੀ ਯੂਟਿਲਾਈਜ਼ ਹੁੰਦੀ ਹੋਵੇ।
ਹਾਂਜੀ, ਓਕੇ ਜੀ। ਹਾਂਜੀ, ਠੀਕ ਹੈ ਜੀ। ਮਤਲਬ ਥੋੜਾ ਜਿਹਾ ਸਟੇਅਰਕੇਸ ਏਰੀਆ ਹੋ ਗਿਆ ਇੱਧਰ।
ਹਾਂਜੀ, ਸਟੇਅਰਕੇਸ ਏਰੀਆ ਥੋੜ੍ਹਾ ਜਿਹਾ ਬਿਸਾਈਡ ਕਰਤਾ ਸੀ। ਇਹ ਨਹੀਂ ਹੁੰਦਾ ਮੋਸਟਲੀ ਤੁਸੀਂ ਦੇਖਿਆ ਹੋਊਗਾ ਵੀ ਜਿੱਥੇ ਬੈੱਡਰੂਮ ਸ਼ੁਰੂ ਹੋ ਗਿਆ, ਬਸ ਉਹਦੇ ਨਾਲ ਪੌੜੀ ਚੜ੍ਹ ਕੇ ਐਂਡ ਹੋ ਗਿਆ ਚੀਜ਼ਾਂ ਦਾ।
ਠੀਕ ਹੈ ਜੀ। ਹਾਂ, ਥੋੜਾ ਸੈਟਿੰਗ ਕਰਨ ਵਾਸਤੇ ਹੋ ਜਾਂਦਾ ਹੁੰਦਾ ਜੀ।
ਮਤਲਬ ਏਰੀਏ ਦੀ ਸੈਟਲਮੈਂਟ ਵੀ ਦੇਖਣੀ ਸੀ, ਇਹ ਵੀ ਨਾ ਹੋਵੇ ਵੀ ਪੌੜੀਆਂ ਦਰਵਾਜ਼ਿਆਂ ਦੇ ਵਿੱਚ ਵੱਜਦੀਆਂ ਫਿਰਨ, ਉਹ ਚੀਜ਼ਾਂ ਵੀ ਨਾ ਹੋਣ ਜੀ।
ਠੀਕ ਹੈ, ਠੀਕ ਹੈ ਜੀ। ਹਾਂ, ਉਹ ਵੀ ਨਾ ਹੋਣ।
ਹਾਂਜੀ,
ਸੋ ਦੋਸਤੋ, ਇੱਧਰ ਡਰਾਇੰਗ ਰੂਮ ਵੇਖ ਸਕਦੇ ਹੋ ਤੁਸੀਂ, ਕਾਫੀ ਸਾਈਜ਼ ਖੁੱਲੇ ਸਾਈਜ਼ ਰੱਖੇ ਹੋਏ ਨੇ ਵਧੀਆ। 1500 ਸਕੁਅਰ ਫੁੱਟ ਕਾਫੀ ਹੋ ਜਾਂਦਾ ਦੋਸਤੋ ਇੱਕ ਪਰਿਵਾਰ ਵਾਸਤੇ, 1500 ਥੋੜਾ ਨਹੀਂ ਹੁੰਦਾ ਏਰੀਆ। ਕਾਫੀ ਖੁੱਲੇ ਰੂਮ ਬਣੇ ਹੋਏ ਨੇ, ਕਿਸੇ ਰੂਮ 'ਚ ਕੋਈ ਤੰਗੀ ਨਹੀਂ ਹੈਗੀ। ਬਾਈ ਜੀ, ਡਰਾਇੰਗ ਰੂਮ ਦਾ area?
Drawing room area ਆਪਣਾ ਵੀਰੇ 12 ਬਾਈ 12 ਦਾ।
12 ਬਾਈ 12 ਦਾ ਜੀ।
ਹਾਂਜੀ
ਸੋ ਵੇਖ ਸਕਦੇ ਹੋ ਸਾਹਮਣੇ ਇੱਕ ਵੱਡੀ ਵਿੰਡੋ ਦਿੱਤੀ ਹੋਈ ਹੈ, ਜੋ ਕਿ ਵੈਂਟੀਲੇਸ਼ਨ ਦਾ ਕਾਫੀ ਧਿਆਨ ਰੱਖਿਆ ਹੋਇਆ ਬਾਈ ਨੇ।
ਹਾਂਜੀ,
ਬਿਲਕੁਲ ਹਨੇਰਾ ਨਹੀਂ ਜਾਪਦਾ ਕੋਠੀ ਦੇ ਵਿੱਚ ਕਿਤੇ ਵੀ, ਕੋਈ ਲਾਈਟ ਦੀ ਜ਼ਰੂਰਤ ਨਹੀਂ ਪੈਂਦੀ ਦੋਸਤੋ। ਆਮ ਆਪਾਂ ਜੇਕਰ ਤੁਰੇ ਫਿਰਦੇ ਹਾਂ ਤਾਂ ਵਿੱਚ ਕੋਠੀਆਂ ਦੇ ਵਿੱਚ ਦੇਖਿਆ ਜਾਂਦਾ ਕਾਫੀ ਹਨੇਰਾ ਜਾਪਦਾ ਹੁੰਦਾ, ਉੱਦਾਂ ਵੀ ਇਹਦੇ ਵਿੱਚ ਕੋਈ ਹਨੇਰਾ ਨਹੀਂ ਤੇ ਚਾਰੇ ਪਾਸਿਆਂ ਤੋਂ ਹਵਾ ਕ੍ਰੋਸ ਕਰ ਰਹੀ ਹੈ। ਸੋ ਇਹ ਰਾਈਟ ਸਾਈਡ ਤੇ ਡਰਾਇੰਗ ਰੂਮ ਦੇ ਨਾਲ ਹੀ ਇੱਧਰ ਲੈਫਟ ਸਾਈਡ ਤੇ ਕਿਚਨ ਬਣਿਆ ਹੋਇਆ। ਆ ਦਿਖਾ ਦਿਓ ਬਾਈ। ਬਾਈ, ਇਹ ਕਿੰਨਾ ਸਾਈਜ਼ ਆ?
ਇਹ ਆਪਣਾ 9 ਬਾਈ 12.5 ਦਾ ਜੀ।
9 ਬਾਏ 12.5 ਦਾ ਜੀ।
ਹਾਂਜੀ
ਸਾਹਮਣੇ ਫਰੰਟ ਤੇ ਵਿੰਡੋ ਰੱਖੀ ਹੋਈ ਹੈ ਤਾਂ ਕਿ ਲੇਡੀਜ਼ ਵਗੈਰਾ ਕੰਮ ਕਰਦੇ ਆ ਤਾਂ ਸਾਹਮਣੇ ਨਿਗਾਹ ਵੱਜਦੀ ਰਹੇ ਗੇਟ ਤੇ, ਕਈ ਵਾਰ ਕੋਈ ਆਉਂਦਾ ਜਾਂਦਾ ਤਾਂ ਦਿਖਦਾ ਰਹਿੰਦਾ ਦੋਸਤੋ। ਇਹ ਵੀ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ, ਸਾਹਮਣੇ ਧਿਆਨ ਆਉਣਾ ਜ਼ਰੂਰੀ ਹੁੰਦਾ। ਸੋ ਇਹ ਬੈਕ ਸਾਈਡ ਤੇ ਦੋ ਬੈੱਡਰੂਮ ਰਹਿ ਗਏ ਹੈ ਨਾ ਜੀ।
ਹਾਂਜੀ ਵੀਰੇ,
ਇੱਧਰ ਲੈਫਟ ਸਾਈਡ ਵਾਲਾ ਜੀ।
ਇਹ ਲੈਫਟ ਸਾਈਡ ਵਾਲਾ ਮਾਸਟਰ ਬੈੱਡਰੂਮ ਵਾਂਗੂ ਯੂਜ਼ ਕਰ ਰਹੇ ਨੇ ਇਹ, ਕਿਉਂਕਿ ਇਹਨਾਂ ਦੇ ਜੋ ਓਨਰ ਨੇ, ਇਹਨਾਂ ਦੇ ਫਾਦਰ ਸਾਹਿਬ ਨੇ, ਉਹ ਯੂਜ਼ ਕਰਦੇ ਨੇ, ਪੇਰੈਂਟਸ ਰੂਮ ਕਹਿ ਸਕਦੇ ਆਪਾਂ ਇਹਨੂੰ।
ਓਕੇ ਜੀ, ਠੀਕ ਹੈ ਜੀ, ਠੀਕ ਹੈ। ਇੱਧਰ ਇੱਕ ਵਿੰਡੋ ਵੀ ਲੱਗੀ ਹੋਈ ਹੈ ਵੱਡੀ ਤੇ ਇੱਧਰ ਗੇਟ ਵੀ ਰੱਖਿਆ ਹੋਇਆ ਦਰਵਾਜ਼ਾ ਦੋਸਤੋ।
ਤੇ ਜਿਹੜਾ ਸਾਈਡ ਤੇ ਇਹਨਾਂ ਦਾ ਜਾਂਦਾ ਏਰੀਆ ਸਰ, ਉਹਦੇ 'ਚ ਉਤਰਨ ਵਾਸਤੇ ਸਟੇਅਰਸ ਵੀ ਨੇ ਨੀਚੇ, ਕਿਉਂਕਿ ਨੀਚੇ ਵਾਲਾ।
ਅੱਛਾ ਜੀ, ਕਾਫੀ ਬਾਈ ਜੀ ਕਾਫੀ ਨੀਚੇ ਆ ਨਾ ਉਧਰਲਾ ਪਹਿਲਾਂ ਵਾਲਾ ਘਰ।
ਹਾਂਜੀ ਹਾਂਜੀ ਵੀਰ, ਹਾਂਜੀ ਹਾਂਜੀ। ਪਰ ਇਹ ਚੀਜ਼ ਹੈ ਨਾ, ਇਹਨਾਂ ਦੇ ਜਿਹੜੀ ਨਿਉ ਆਈ ਹੋਈ ਆ, ਉਹ ਥੱਲੋਂ ਵੀ ਡੂੰਘੀ ਵੀ ਆਈ ਹੋਈ ਆ, ਉੱਪਰ ਵੀ ਉੱਚੀ ਹੈਗੀ, ਤੇ ਅਪਰੋਕਸੀਮੇਟਲੀ ਇਹਨਾਂ ਦੀ 7.5 8 ਫੁੱਟ ਨਿਉ ਆ ਗਈ।
ਹਾਂਜੀ, ਅੱਛਾ ਜੀ, ਉੱਪਰ ਵੀ ਉੱਚੀ। 7.5 8 ਫੁੱਟ, ਮਤਲਬ ਕਾਫੀ ਖਰਚਾ ਹੋ ਗਿਆ ਨਾ ਜੀ।
ਹਾਂ, ਪਰ ਫਿਰ ਵੀ ਉਹ ਫਿਰ ਵੀ ਬਜਟ ਦੇ ਵਿੱਚ ਕੰਟਰੋਲ 'ਚ ਸੀਗੀ, ਉਹ ਐਸਟੀਮੇਟ ਸਾਰਾ ਦਿੱਤਾ ਗਿਆ।
ਠੀਕ ਹੈ ਜੀ। ਮਤਲਬ ਤੁਹਾਡਾ ਜੀ ਜਿਹੜਾ ਕਿ ਨੀਚੇ ਇੱਟ ਵਗੈਰਾ ਮਤਲਬ ਉਹ ਵਿੱਚੇ ਤੁਸੀਂ ਲਾ ਕੇ ਚੱਲਦੇ ਹੋ ਜੀ ਉਹਨੂੰ ਵੀ ਨਿਉ ਵਗੈਰਾ ਕਿੰਨੀ ਡੂੰਘੀ ਆਉਣੀ ਹੈ ਨਿਉ ਕਿੰਨੇ?
ਹਾਂ, ਸਾਰਾ ਜੱਜਮੈਂਟ ਸਰ, ਸਾਰੀ ਜੱਜਮੈਂਟ ਆਉਂਦੀ ਸਾਡੇ ਦੁਆਰਾ। ਤੁਸੀਂ ਮਟੀਰੀਅਲ ਕੋਈ ਵੀ ਲੈ ਕੇ ਚੱਲਦੇ ਹੋ, ਤੁਸੀਂ ਕਿਸੇ ਵੀ ਚੀਜ਼ ਦਾ ਐਸਟੀਮੇਟ ਪੁੱਛਦੇ ਹੋ, ਉਹ ਤੁਹਾਨੂੰ ਲੈਵਲ ਬਾਈ ਲੈਵਲ ਜਾਂਦੀ ਰਹਿੰਦੀ ਆ।
ਠੀਕ ਹੈ ਜੀ,
ਉਹਦੇ ਐਸਟੀਮੇਟਸ ਡਰਾਇੰਗ ਤੋਂ ਤਿਆਰ ਹੁੰਦੇ ਨੇ।
ਤੁਸੀਂ ਜੇਕਰ ਕੋਈ ਮਤਲਬ ਆਪਣਾ ਵੀਰ ਇਹ ਰਿਕੁਆਇਰਮੈਂਟ ਹੋਵੇ ਵੀ ਕਿ ਅਸੀਂ 2500 ਜਾਂ 2300 ਸਕੁਅਰ ਫੁੱਟ ਹੀ ਕੋਠੀ ਬਣਾਉਣੀ ਹੈ, ਤੁਸੀਂ ਦੱਸਤਾ ਕਿ ਉਹਨੂੰ ਕਿ 25 ਲੱਖ 'ਚ ਤਿਆਰ ਹੁੰਦੀ ਹੈ।
ਹਾਂਜੀ
ਜੇ ਉਹ ਕਹੇ ਵੀ ਸਾਨੂੰ 20 ਲੱਖ ਦਾ ਆਈਡੀਆ ਬਣਾ ਕੇ ਦਿਓ, ਵੀ 20 ਲੱਖ 'ਚ ਉਹੀ ਆਪਾਂ ਕੋਠੀ ਤਿਆਰ ਕਰਨੀ ਹੈ, ਇਦਾਂ ਹੋ ਜਾਂਦਾ ਹੁੰਦਾ ਜੀ?
ਹਾਂਜੀ, 20 ਲੱਖ ਦੀ ਸੈਟਲਮੈਂਟ ਦੇਖੋ ਸਰ, ਜੇ ਤਾਂ ਤੁਸੀਂ ਉਹਦੀ ਰੇਸ਼ੋ ਨਾਲ ਖੇਡੋਗੇ ਫਿਰ ਤਾਂ ਉਹ ਖਤਰਨਾਕ ਹੈ।
ਠੀਕ ਹੈ ਜੀ, ਓਕੇ।
ਜੇ ਆਪਾਂ ਕਹਦੇ ਵੀ ਮਟੀਰੀਅਲ ਦੀ ਰੇਸ਼ੋ ਨਾਲ ਖੇਡਾਂਗੇ, ਵੀ ਆਪਾਂ ਮਸਾਲਾ ਘੱਟ ਪਾ ਦਾਂਗੇ, ਜੋ ਜੋ ਚੀਜ਼ ਦੀ ਜਿੰਨੀ ਰੇਸ਼ੋ ਬਣੀ ਹੈ, ਪ੍ਰਪੋਰਸ਼ਨ ਬਣੀ ਹੈ, ਉਹ ਤਾਂ ਜ਼ਰੂਰੀ ਹੈ।
ਹਾਂਜੀ ਹਾਂਜੀ। ਮਤਲਬ ਜਾਂ ਜਿਵੇਂ ਕਿ ਨੀ ਸਖਤ ਜ਼ਰੂਰੀ ਹੈ।
ਹਾਂ, ਇਹਦੇ ਵਿੱਚ ਇੱਕ ਚੀਜ਼ ਹੋਰ ਹੋ ਸਕਦੀ ਹੈ ਵੀ ਤੁਸੀਂ ਕੰਧਾਂ ਦੀ ਪਲੇਸਮੈਂਟ ਇਸ ਤਰੀਕੇ ਕਰੋ ਕਿ ਤੁਹਾਡਾ ਛੱਤ ਦਾ ਖਰਚਾ ਘੱਟ ਜੇ, ਠੀਕ ਹੈ, ਨੀਚੇ ਤੁਹਾਡਾ ਬੀਮਾਂ ਦਾ ਖਰਚਾ ਘੱਟ ਜੇ।
ਠੀਕ ਹੈ ਜੀ। ਓਕੇ ਜੀ, ਠੀਕ ਹੈ ਜੀ, ਠੀਕ ਆ ਜੀ।
ਹੁਣ ਬੀਮਾਂ ਦਾ ਸਬਸਟੀਟਿਊਟ ਇਹ ਲੈ ਕੇ ਚੱਲੇ ਆ, ਬੇਸਿਕਲੀ ਬੀਮ ਹੈ ਜਿਹੜੇ ਲੈਂਟਰ ਦਾ ਸਬਸਟੀਟਿਊਟ ਹੈ, ਜਿਹੜਾ ਆਪਾਂ ਦੋ ਸਰੀਏ ਦਾ ਲੈਂਟਰ ਪਾ ਦਿੰਦੇ ਆ, ਤੇ ਬੀਮ ਸਟਰਕਚਰ ਵਾਸਤੇ ਬਣਾਇਆ ਜਾਂਦਾ।
ਬੀਮਾ ਦਾ ਖਰਚਾ ਘੱਟ ਗਿਆ। ਠੀਕ ਹੈ ਜੀ, ਠੀਕ ਆ, ਓਕੇ ਸਰ। ਹਾਂਜੀ।
ਬੀਮ ਨੂੰ ਜੇ ਆਪਾਂ ਯੂਟੀਲਾਈਜ਼ ਕਰਦੇ ਹਾਂ, ਉਹਦਾ ਇੱਕ ਤਾਂ ਨੰਬਰ ਇੱਕ ਤਾਂ ਲੋਡ ਡਿਸਟ੍ਰੀਬਿਊਸ਼ਨ ਹੋ ਜਾਂਦੀ ਹੈ।
ਓਕੇ ਜੀ, ਓਕੇ।
ਨੰਬਰ 2, ਬੀਮ ਨੂੰ ਇਸ ਕਰਕੇ ਲਾਇਆ ਜਾਂਦਾ, ਆਪਣੇ ਲੋਕਾਂ ਦੀ ਜਿਹੜੀ ਸੋਚਣੀ ਹੈ, ਉਹ ਕਹਿੰਦੇ ਵੀ ਜੇ ਕੱਲ੍ਹ ਨੂੰ ਉੱਚੀ ਚੱਕਣੀ ਪੈ ਗਈ।
ਉੱਚੀ ਚੱਕਣੀ ਪੈ ਗਈ ਹੁੰਦੀ ਹੈ ਜੀ ਸੋਚ, ਠੀਕ ਹੈ ਜੀ।
ਬੇਸਿਕਲੀ ਇਹ ਚੀਜ਼ ਹੈ, ਆਪਣੇ ਆਲੇ ਦੁਆਲੇ ਆਪਾਂ ਦੇਖਦੇ ਹਾਂ 10 ਸਾਲਾਂ 'ਚ 1 ਫੁੱਟ ਗਲੀ ਚੱਕੀ ਜਾਂਦੀ ਹੈ, 1 ਫੁੱਟ ਗਲੀ ਚੱਕੀ ਜਾਂਦੀ ਹੈ 10 ਫੁੱਟ 'ਚ।
ਹਾਂ ਜੀ, ਇਹ ਤਾਂ ਹੈ, ਕੋਈ ਜ਼ਰੂਰੀ ਨਹੀਂ ਹੈਗਾ ਵੀ ਚੱਕਣੀ ਪੈਣਾ ਹਰ ਮਕਾਨ। ਠੀਕ ਹੈ ਜੀ, ਠੀਕ ਆ।
ਉਸ ਤੋਂ ਬਾਅਦ ਕੀ ਹੈ, ਜੇ ਆਪਾਂ 5 ਫੁੱਟ ਉੱਚੀ ਆਮ ਤੌਰ ਤੇ ਦੇਖੀ ਦੇਖੀ ਹੈ ਹਰੇਕ, ਉਹ 50 ਸਾਲਾਂ ਦਾ ਮਾਰਜਨ ਹੋ ਗਿਆ ਇਸ ਗਲੀ ਦਾ ਤੇ ਘਰ ਦਾ, ਤੇ 50 ਸਾਲਾਂ ਦੀ ਐਵਰੇਜ ਇੱਕ ਘਰ ਦੀ
ਰੱਖ ਲਈਏ, ਪਹਿਲਾਂ ਤੋਂ ਹੀ ਰੱਖ ਲਈਏ 5 ਫੁੱਟ ਉੱਚੀ। ਹੋ ਗਿਆ ਜੀ, ਹੋ ਗਿਆ, ਹੋ ਗਿਆ, ਹੋ ਗਿਆ ਜੀ, ਹਾਂ। ਤੇ ਉਹ ਜੇ ਆਪਾਂ ਲਾਈਫ ਹੀ ਘੱਟ ਜਾਂਦੀ ਫਿਰ, ਇੰਨੀ ਤਾਂ ਲਾਈਫ ਵੀ ਨਹੀਂ ਹੁੰਦੀ ਹੈਗੀ ਮਟੀਰੀਅਲ ਦੀ।
ਘਰ ਦੀ ਹੁੰਦੀ ਨਹੀਂ ਇਹ ਚੀਜ਼।
ਹਾਂ, ਸੋਚ ਦੀ, ਠੀਕ ਹੈ ਜੀ।
ਇਸ ਤਰੀਕੇ ਨੇ ਉਹ ਡਿਡਕਸ਼ਨਸ ਤੇ ਰਿਡਕਸ਼ਨਸ ਹੁੰਦੀਆਂ ਜਿਹੜੀਆਂ, ਉਹ ਆਪਣਾ ਬਜਟ ਕੰਟਰੋਲ ਕਰਦੀਆਂ ਨੇ।
ਮਤਲਬ ਥੋੜਾ ਆਪਾਂ ਇਹਦੇ 'ਚ ਕਰ ਸਕਦੇ ਹਾਂ, ਕੋਈ ਵਿਚਾਲਣੀਆਂ ਕੰਧਾਂ ਹੋ ਗਈਆਂ 5 ਇੰਚੀ ਕਰਤੀਆਂ, ਜਿਵੇਂ ਸਾਈਡਾਂ ਵਾਲੀਆਂ 10 ਇੰਚੀ ਕਰਤੀਆਂ।
ਹਾਂ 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 ਵੀਰੇ, ਉਹ ਲੋਡ ਦੀ ਡਿਸਟ੍ਰੀਬਿਊਸ਼ਨ ਇਹ ਹੈ ਨਾ, ਹੁਣ ਜਿਵੇਂ ਆਪਾਂ ਚਗਾਠਾਂ ਲਾ ਲਈਆਂ, ਜੇ ਬਜਟ ਦੇ ਵਿੱਚ ਲਾ ਲਈਏ, ਤੁਸੀਂ ਇਸੇ ਨੂੰ ਚਗਾਠਾਂ ਦਾ ਲੱਖ ਰੁਪਏ ਹੋਰ ਵੱਧ ਜਾਣਾ, ਚਗਾਠਾਂ ਤੁਸੀਂ ਵੁਡਨ ਚ ਕਰ ਦਿਓ, ਲੱਖ ਰੁਪਏ ਹੋਰ ਵੱਧ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਵੁਡਨ 'ਚ ਕਰ ਦਿਓ, ਠੀਕ ਹੈ ਜੀ, ਠੀਕ ਆ।
ਹੁਣ ਜਿਸਤੀ ਚਗਾਠਾਂ ਨੇ, ਠੀਕ ਹੈ ਜੀ, ਪੱਥਰ 'ਚ ਉਸ ਤੋਂ ਘੱਟ ਜਾਂਦਾ, ਠੀਕ ਹੈ।
ਹਾਂਜੀ, ਮਤਲਬ ਪੱਥਰ 'ਚ ਸ਼ਾਇਦ ਕਰਦੀ ਉਦੋਂ ਘੱਟ ਜਾਂਦਾ ਹੁੰਦਾ ਜੀ, ਉਹ ਉਸ ਤੋਂ ਘੱਟ ਜਾਂਦਾ ਹੈ, ਠੀਕ ਹੈ ਜੀ।
ਇਹ ਚੀਜ਼ ਦੀ ਜਦੋਂ ਅਸੀਂ ਆਪ ਪ੍ਰੋਜੈਕਟਸ ਕਰਦੇ ਹਾਂ ਤਾਂ ਚੀਜ਼ ਦੀ ਜਿਹੜੀ ਲੇਬਰ ਰੇਟਸ ਨੇ, ਉਹ ਮਟੀਰੀਅਲ ਦੇ ਕਾਸਟ ਦੇ ਵਿੱਚੋਂ ਨਿਕਲਦੇ ਹੁੰਦੇ ਨੇ, ਇਹ ਚੀਜ਼ ਹੈ।
ਹਾਂਜੀ ਹਾਂਜੀ। ਕੋਸਟ ਦੇ ਵਿੱਚੋਂ ਨਿਕਲਦੇ ਨੇ, ਠੀਕ ਹੈ ਜੀ। ਸੋ ਦੋਸਤੋ, ਇਹ ਆਪਣਾ ਵਾਸ਼ਰੂਮ ਆ ਜਾਂਦਾ, ਜੋ ਕਿ ਕਾਮਨ ਤੌਰ ਤੇ ਵੀ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ।
ਹਾਂਜੀ,
ਤੇ ਇੱਧਰ ਦੂਸਰੇ ਜੋ ਕਿ ਰਾਈਟ ਸਾਈਡ ਤੇ ਬੈੱਡਰੂਮ ਹੈ, ਉਸ ਦੇ ਨਾਲ ਵੀ ਅਟੈਚ ਕੀਤਾ ਹੋਇਆ ਇਹ ਆ ਦਿਖਾ ਦਿੰਦਾ ਤੁਹਾਨੂੰ ਆਪਾਂ। ਬਾਈ ਜੀ, ਇਹ ਸਾਈਜ਼ ਛੋਟਾ ਲੱਗ ਰਿਹਾ ਹੈ, ਕਿੰਨਾ ਸਾਈਜ਼ ਹੈ ਇਹ?
ਇਹ ਵੀਰੇ 12 ਬਾਈ 13 ਦਾ ਬੈੱਡ, 12 ਬਾਈ 13 ਦਾ ਬੈੱਡਰੂਮ ਹੈ।
12 ਬਾਈ 13 ਜੀ। ਸੋ ਦੋਸਤੋ, ਦੇਖ ਸਕਦੇ ਹੋ ਇੱਧਰ ਵਾਸ਼ਰੂਮ ਅਟੈਚ ਹੈ।
ਇਹਦਾ ਸੈਪਰੇਟ ਏਰੀਆ ਸਰ, ਇਹ 2 ਫੁੱਟ ਬਾਹਰ ਨੂੰ ਇਹ ਕਬੜ, ਇਹ ਨਹੀਂ ਹੈਗਾ ਵੀ ਕਮਰੇ ਦੇ ਵਿੱਚ ਕਬੜ ਹੈ, ਇਹ ਕਮਰੇ ਤੋਂ ਬਾਹਰ ਹੈ ਕਬੜ।
ਠੀਕ ਹੈ ਜੀ, ਓਕੇ ਓਕੇ। ਇਹ ਮਤਲਬ 12 13 ਦੇ ਸਾਈਜ਼ ਤੋਂ ਅਲੱਗ ਹੈ ਇਹ।
12 13 ਦੇ ਸਾਈਜ਼ ਤੋਂ ਅਲੱਗ ਹੈ ਇਹ ਕਬੜ।
ਅੱਛਾ ਜੀ। ਸੋ ਦੋਸਤੋ, ਦੇਖ ਸਕਦੇ ਹੋ ਤੁਸੀਂ ਕਪਬੋਰਡ ਦੀ ਅਲੱਗ ਜਗ੍ਹਾ ਦਿੱਤੀ ਹੋਈ ਹੈਗੀ, ਜੋ ਕਿ ਕਾਫੀ ਖੁੱਲਾ ਕਪਬੋਰਡ ਬਣਨਾ ਤੇ ਖਰਚਾ ਵੀ ਬਈ ਘੱਟ ਆਉਣਾ
ਹਾਂਜੀ, ਆਬਵੀਅਸ ਹੈ ਵੀਰੇ, ਜਦੋਂ ਤੁਹਾਡੇ ਕੋਲ ਅੱਗਲੇ ਪਿੱਛੇ ਸਪੋਰਟਾਂ ਕਰਦੇ ਆ ਤਾਂ ਉਹਦੇ ਵਿੱਚੋਂ ਡਿਡਕਸ਼ਨ ਹੋ ਜਾਂਦੀ ਹੈ।
ਕਿ ਜਦੋਂ ਪਲੇਨ ਆਪਾਂ ਵਾਲ ਤੇ ਮਤਲਬ ਬਣਾਉਣੇ ਆ ਕਪਬੋਰਡ।
ਹੁਣ ਆਪਣੇ ਕੋਲ ਸਿਰਫ ਇੱਕ ਫੇਸ ਹੈ ਕੰਮ ਕਰਨ ਨੂੰ, ਪਾਰਟੀਸ਼ਨ ਹੋਈ ਫਰੰਟ ਫੇਸਸ ਲਾ ਕੇ।
ਹਾਂ, ਪਾਰਟੀਸ਼ਨ ਇਹ ਹੋਈ ਪਈ ਹੈ, ਸਿਰਫ ਫਰੰਟ ਵਿੰਡੋ ਲੱਗਣੀ ਹੈ ਇਹਦੀ ਜਾਂ ਬਸ ਆਪਣੀ ਅਲਮਾਰੀ।
ਹੁਣ ਕੱਲ ਨੂੰ ਜੇ ਰੈਡੀਮੇਡ ਕਨਸੈਪਟ ਲੈ ਕੇ ਆਉਂਦੇ ਨੇ, ਐਲੂਮੀਨੀਅਮ ਦਾ ਲੈ ਕੇ ਆਉਂਦੇ ਨੇ, ਐਲੂਮੀਨੀਅਮ ਦੇ ਕੈਬਨਸ ਚੱਲ ਰਹੇ ਨੇ ਤੇ ਉਸ ਤਰੀਕੇ ਕਰਦੇ ਨੇ, ਤਾਂ ਉਹ ਉਹਦੀ ਰੇਸ਼ੋ ਚਾਹੇ ਵੇਸਟੇਜ ਵੀ ਹੈ ਨਹੀਂ, ਵੇਸਟੇਜ ਵੀ ਹੈ ਨਹੀਂ, ਕਿਉਂਕਿ ਉਹਦੇ ਚੈਨਲਸ ਨੇ ਨਾ ਜਿਹੜੇ ਉਹ ਮੀਟਰ ਦੇ ਵਿੱਚ ਜੋ ਵੀ ਆਉਂਦੇ ਨੇ, ਮਤਲਬ ਮੀਟਰਿਕ ਕਨਸੈਪਟ ਚ ਆਉਂਦੇ ਨੇ, ਫੀਟਰਿਕ ਚ ਆਉਂਦੇ ਨੇ, ਤਾਂ ਹਰੇਕ ਚੀਜ਼ ਨਾਲ ਰੇਸ਼ੋ ਦੀ ਮੈਚ ਕਰਦੀ ਹੈ, ਇਹ ਚ ਵੇਸਟੇਜ ਖਤਮ ਹੈ।
ਹਾਂਜੀ ਹਾਂਜੀ। ਓਕੇ ਜੀ, ਓਕੇ। ਰੇਸ਼ੋ 'ਚ ਹਾਂ ਵੇਸਟੇਜ ਵੀ ਹੈ ਨਹੀਂ, ਨਹੀਂ ਸਹੀ ਹੈ, ਸਹੀ ਹੈ ਸਰ, ਬਹੁਤ ਵਧੀਆ ਚੀਜ਼ ਬਣੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਵੇਸਟੇਜ ਖਤਮ ਹੈ, ਠੀਕ ਹੈ ਸਰ, ਠੀਕ ਹੈ ਜੀ।
ਇਹ ਚੀਜ਼ ਧਿਆਨ ਰੱਖਣੀ ਪੈਂਦੀ ਆ। ਜੇ ਤੁਸੀਂ ਐਲੂਮੀਨੀਅਮ ਦਾ ਚੈਨਲ ਲਾਓਗੇ, ਜੇ ਤੁਸੀਂ ਉਹਨੂੰ 9.25 ਕਰਤਾ ਸਪੋਜ਼ ਕਰੋ, ਉਹ ਤੁਸੀਂ 9.25 ਕਰਤਾ 10 ਤੋਂ, ਉਹ ਇਹ ਵੀ ਲੱਗਣੀ ਤਾਂ 10 ਫੁੱਟ ਹੀ ਚੈਨਲ ਹੈ ਲੱਗਣਾ,
ਹਾਂਜੀ। ਓਕੇ ਸਰ, ਹੂੰ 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 ਠੀਕ ਹੈ ਜੀ। ਚੈਨਲ ਤਾਂ 10 ਫੁੱਟ ਹੀ ਲੱਗਣਾ ਜੀ ਆਪਾਂ ਨੂੰ, ਮਤਲਬ ਖਰਚਾ 10 ਦਾ ਹੀ ਪੈਣਾ। ਉਹ ਚੀਜ਼ਾਂ ਮੇਨ ਹੁੰਦੀਆਂ ਨੇ, ਇਹ ਪੁਆਇੰਟ ਹੁੰਦੇ ਨੇ ਇਹ।
ਇਹ ਚੀਜ਼ ਹੈ। ਹਾਂ, ਫਿਰ ਜੇ ਤੁਸੀਂ ਜਗ੍ਹਾ 10 ਦੀ ਕਰ ਲਓਗੇ ਜਾਂ ਤੁਸੀਂ ਆਪਦਾ 5 ਦਾ ਕਰ ਲਓਗੇ, ਉਹ ਚੈਨਲ ਯੂਜ਼ ਕਰ ਲਓ, ਉਸ ਤਰੀਕੇ ਹੋ ਜਾਂਦਾ।
ਠੀਕ ਹੈ ਜੀ। ਹਾਂਜੀ, ਹਾਂ, ਚੈਨਲ ਯੂਜ਼। ਠੀਕ ਹੈ, ਠੀਕ ਹੈ ਜੀ।
ਹਾਂਜੀ
ਮਤਲਬ ਆਪਾਂ ਨੂੰ ਧਿਆਨ ਰੱਖਣਾ ਪੈਣਾ ਇਹ ਚੀਜ਼ ਦਾ ਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਦੋਸਤੋ, ਵੇਖ ਸਕਦੇ ਹੋ ਬੈਕ ਸਾਈਡ ਤੇ ਵਿੰਡੋ ਰੱਖੀ ਹੋਈ ਹੈ, ਸਾਰੇ ਰੂਮਾਂ ਦੇ ਵਿੱਚ ਵਿੰਡੋ ਰੱਖੀ ਹੋਈ ਹੈ, ਜੋ ਕਿ ਵਧੀਆ ਵੈਂਟੀਲੇਸ਼ਨ ਦਾ ਧਿਆਨ ਰੱਖਿਆ ਗਿਆ।
ਬੈਕ ਸਾਈਡ ਇਹਨਾਂ ਦੀ ਜਗ੍ਹਾ ਇਹਨਾਂ ਦੀ ਵਧੀਆ।
ਕਾਫੀ ਹਵਾ ਕ੍ਰਾਸ ਹੁੰਦੀ ਹੈਗੀ ਕੋਠੀ ਦੇ ਵਿੱਚ, ਗਰਮੀ ਮਹਿਸੂਸ ਨਹੀਂ ਹੁੰਦੀ ਦੋਸਤੋ। ਸੋ ਇੱਧਰ ਡਰਾਇੰਗ ਰੂਮ ਦੇ ਨਾਲ ਜੋ ਦੇਖ ਰਹੇ ਹੋ ਸਟੋਰ ਦਿੱਤਾ ਹੋਇਆ ਇੱਕ, ਆ ਦਿਖਾ ਦਿਓ ਬਾਈ, ਸੈਲਫ ਵਗੈਰਾ ਪਾ ਕੇ ਕਾਫੀ ਵਧੀਆ ਸਮਾਨ ਰੱਖਣ ਵਾਸਤੇ ਵਧੀਆ ਪ੍ਰਬੰਧ ਕੀਤਾ ਹੋਇਆ, ਜੋ ਕਿ ਇੱਕ ਸੇਫ ਜਗ੍ਹਾ ਤੇ ਵੀ ਆ ਗਿਆ, ਆਪਣਾ ਫਰੰਟ ਵੀ ਆ ਗਿਆ, ਕੋਈ ਬੈਕ ਸਾਈਡ ਨਹੀਂ ਹੈਗੀ।
ਹਾਂਜੀ
ਤੇ ਇਧਰੋਂ ਪੌੜੀਆਂ ਦੇ ਨੀਚੇ ਕਵਰ ਹੋ ਗਿਆ ਇੱਧਰ।
ਹਾਂਜੀ ਹਾਂਜੀ ਹਾਂਜੀ। ਪੌੜੀਆਂ ਦੇ ਨੀਚੇ ਕਵਰ ਹੋ ਗਿਆ।
ਹਾਂਜੀ ਹਾਂਜੀ, ਸਹੀ ਗੱਲ ਹੈ।
ਤੇ ਦੂਸਰੀ ਗੱਲ ਇਹ ਨਾ ਇੱਕ ਕੱਟ ਵੱਜਿਆ ਹੋਇਆ, ਤੁਸੀਂ ਦੇਖਿਆ ਹੋਊਗਾ ਧਿਆਨ ਨਾਲ ਇਹ, ਹਾਂ, ਇਹ 2 ਫੁੱਟ ਦਾ ਕੱਟ ਹੈ।
ਅੱਛਾ ਜੀ, ਆਹ ਕੱਟ।
ਇਹ ਨੰਬਰ 1 ਤੇ ਇਹਦਾ ਕਾਰਨ ਇਹ ਸੀ, ਇਹਨੇ ਨਾ ਆਪਣੀ ਜਿਹੜਾ ਫਰੰਟ ਤੋਂ ਵੀ ਡਿਜ਼ਾਈਨ ਦਿੱਤਾ ਆਪਾਂ ਨੂੰ, ਪਿੱਛੇ ਹਟ ਕੇ ਆਇਆ, ਤੁਸੀਂ ਦੇਖਿਆ ਫਰੰਟ ਤੋਂ ਵੀ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ, ਹਾਂ, ਉਧਰੋਂ ਬੈਕ ਹੋਇਆ ਹੋਇਆ ਥੋੜਾ ਜੀ।
ਹਾਂ, ਅੰਦਰ ਆ ਕੇ ਕਲਾਇੰਟ ਦਾ ਇਹ ਕਹਿਣਾ ਸੀ ਵੀ ਸਾਡਾ ਕੱਟ ਆਊਟ ਨਾ ਲੱਗੇ।
ਠੀਕ ਹੈ ਜੀ।
ਇੱਥੇ ਇਹ ਵੈਨਿਟੀ ਦਾ ਡਿਜ਼ਾਈਨ ਹੋਣਾ, ਜਿਹੜੀ ਆਪਣੀ ਇੰਟਰਨਲ ਵੈਨਿਟੀ ਹੁੰਦੀ ਹੈ, ਵੀ ਇਹ ਨਹੀਂ ਹੈਗਾ ਕਿਤੇ ਵਿਚਾਲੇ ਧਰਨੀ ਪਊ ਆਪਾਂ ਨੂੰ, ਤੇ ਕੋਈ ਆਪਣਾ ਜਿਹੜਾ ਆਪਾਂ ਵਾਸ਼ ਬੇਸਿਨ ਯੂਜ਼ ਕਰਦੇ ਆ ਇੱਥੇ ਲੱਗਣਾ ਉਹ ਇਹੀ ਐਲੀਮੈਂਟ ਨੇ, ਡਿਜ਼ਾਈਨਿੰਗ ਐਲੀਮੈਂਟ ਹੋ ਜਾਣਾ, ਇਸੇ ਨੇ ਡਿਜ਼ਾਈਨਿੰਗ ਐਲੀਮੈਂਟ ਹੋ ਜਾਣਾ, ਇਹ ਚੀਜ਼ ਹੈ।
ਅੱਛਾ ਜੀ। ਹਾਂਜੀ। ਠੀਕ ਹੈ ਜੀ, ਓਕੇ। ਇੱਥੇ ਲੱਗਣਾ ਜੀ ਉਹ। ਠੀਕ ਹੈ ਜੀ, ਪਤਾ ਹੀ ਨਹੀਂ ਲੱਗਣਾ ਮਤਲਬ। ਠੀਕ ਹੈ ਸਰ, ਠੀਕ ਹੈ, ਠੀਕ ਹੈ। ਬਹੁਤ ਵਧੀਆ ਚੀਜ਼ ਹੈ ਜੀ ਮਤਲਬ। ਹਾਂ, ਮਤਲਬ ਵਿੱਚ ਨਹੀਂ ਅੜਦਾ, ਮਤਲਬ ਇੱਕ ਤਰ੍ਹਾਂ ਦਾ ਸਾਈਡ ਤੇ ਰਹਿ ਜਾਣਾ ਹੈ।
ਹਾਂਜੀ, ਵਿੱਚ ਨਹੀਂ ਆਉਣਾ, ਸਾਈਡ ਤੇ ਰਹਿ ਗਿਆ ਬਿਲਕੁਲ। ਦੂਸਰੀ ਗੱਲ ਇਹ ਡਰਾਇੰਗ ਰੂਮ ਦੇ ਵੀ ਨਜ਼ਦੀਕ ਰਹਿ ਗਿਆ ਤੇ ਇੱਧਰ ਵੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਆਜੋ ਜੀ, ਉੱਪਰੋਂ ਦਿਖਾਉਣੇ ਆਪਾਂ। ਇਹ ਆਪਣਾ ਫਸਟ ਫਲੋਰ ਹੈਗਾ, ਜਿੱਥੇ ਕਿ ਦੋ ਬੈੱਡਰੂਮ ਬਣੇ ਹੋਏ ਨੇਗੇ, ਇੱਕ ਡਰਾਇੰਗ ਰੂਮ, ਕਿਚਨ ਤੇ ਸਟੋਰ ਦੀ ਆਪਸ਼ਨ ਹੈ ਦੋਸਤੋ। ਤੇ 1520 ਸਕੁਅਰ ਫੁੱਟ ਏਰੀਆ ਬਣਦਾ ਇਹ। ਉਹ ਉੱਪਰ ਕਾਫੀ ਲੋਬੀ ਖੁੱਲੀ ਰੱਖੀ ਹੋਈ ਹੈਗੀ ਬਾਈ ਜੀ। ਉੱਪਰ ਲੋਬੀ ਦਾ ਸਾਈਜ਼ ਉਨਾ ਹੀ ਰਹਿ ਜਾਂਦਾ, ਘਟਦਾ?
ਇਹ ਨੀਚੇ ਵਾਲਾ ਲੋਬੀ ਦਾ ਡਿਊਪਲੈਕਸ ਹੋ ਗਈ ਸਰ।
ਡਿਊਪਲੈਕਸ ਕਰਤੀ ਨਾ ਥੋੜੀ। ਹਾਂਜੀ ਹਾਂਜੀ ਹਾਂਜੀ
ਬਸ ਇਹ ਆਪਣਾ ਉਹਦੀ 10 ਫੁੱਟ ਏਰੀਆ ਡਿਡਕਟ ਹੋ ਗਿਆ, ਉਹੀ ਆਪਣਾ ਸਟੇਅਰਸ ਵਾਲਾ, ਤੇ ਬਾਕੀ ਸਾਰੀ ਆਪਣੀ ਹੋਈ ਰਹਿ ਗਈ 12-13 ਫੁੱਟ ਦੀ।
ਹਾਂਜੀ। ਵੈਸੇ ਕਾਫੀ ਖੁੱਲੀ ਆ, ਹਵਾਦਾਰ ਹੈ, ਹੈ ਨਾ ਜੀ?
ਹਾਂਜੀ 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 ਹਾਂਜੀ।
ਹਾਂਜੀ। ਤੇ ਇੱਧਰ ਫਰੰਟ ਤੇ ਜੋ ਕਿ ਲੈਫਟ ਸਾਈਡ ਤੇ ਇੱਕ ਬੈੱਡਰੂਮ ਰਹਿ ਜਾਂਦਾ।
ਫਰੰਟ ਸਾਈਡ ਤੇ ਆਪਣਾ ਡਰਾਇੰਗ ਰੂਮ ਦੇ ਉੱਪਰ ਹੀ, ਡਰਾਇੰਗ ਰੂਮ ਦੇ ਉੱਪਰ ਆਪਣਾ ਬੈੱਡਰੂਮ ਆ ਗਿਆ ਵੀਰੇ।
ਹਾਂਜੀ, ਡਰਾਇੰਗ ਰੂਮ ਦੇ ਉੱਪਰ ਆ ਗਿਆ ਬੈੱਡਰੂਮ। ਠੀਕ ਹੈ ਜੀ।
ਹਾਂਜੀ, ਬੈੱਡਰੂਮ ਆ, ਇਹਦੇ ਨਾਲ ਬਾਲਕਨੀ ਜੁਆਇੰਟ ਹੈ, ਇਹਦੇ ਨਾਲ ਇੱਕ ਆਪਦੀ ਪਰਸਨਲ ਜੁਆਇੰਟ ਹੈ, ਜੋ ਵੀ ਉਹਨਾਂ ਸਟੈਂਡਿੰਗ ਹੈ।
ਇਹਦੇ ਨਾਲ ਬਾਲਕੋਨੀ ਜੁਆਇੰਟ ਹੈ ਛੋਟੀ। ਤੇ ਬਾਈ ਇਹ ਪਾਵੇ ਵਗੈਰਾ ਕਿੱਥੋਂ ਲਿਆਂਦੇ ਤੁਸੀਂ?
ਬਾਈ ਜੀ ਪਾਵੇ ਆਪਣੇ ਬਰੇ ਸਾਹਿਬ ਤੋਂ ਨੇ ਮੁੰਡੇ ਸੈਂਬੀ।
ਅੱਛਾ, ਇਹ ਕਈ ਤਰ੍ਹਾਂ ਦੇ ਡਿਜ਼ਾਈਨ ਚ ਆਉਂਦੇ ਨੇ, ਹਨਾ ਜੀ ਪਾਵੇ?
ਹਾਂ, ਕਈ ਤਰ੍ਹਾਂ ਦੇ ਡਿਜ਼ਾਈਨ ਚਾਹੁੰਦੇ ਨੇ। ਇਹ ਵੀਰ ਨੂੰ ਮੈਂ ਕਿਹਾ ਸੀ ਤੁਸੀਂ ਆਪਸ਼ਨਲ ਜਾਓ, ਆਪਣਾ ਜਾ ਕੇ ਡਿਜ਼ਾਈਨ ਸਿਲੈਕਟ ਕਰੋ।
ਹਾਂਜੀ, ਡਿਜ਼ਾਈਨ ਸਿਲੈਕਟ ਕਰੋ, ਮਤਲਬ ਇੱਕ ਗੋਲ ਆਈ ਵਾਲੇ ਵੀ ਬਹੁਤ ਚੱਲਦੇ ਨੇ, ਇਹ ਚੀਜ਼ ਵੀ ਲੱਗਦੀ ਹੈ ਇੱਕ।
ਹਾਂ ਹਾਂ, ਬੇਸਿਕਲੀ ਤੁਹਾਨੂੰ ਮੈਂ 3D model ਵੀ ਦੇਵਾਂਗਾ, ਉਹ 'ਚ ਉਹ ਸੀਗੇ ਗੋਲ ਸੀਗੇ, ਬਟ ਇਹ ਫਿਰ ਵੀ ਉਹਦੇ ਨਾਲ ਸਿਮੈਟਰੀਕਲ ਜੇ ਨੇ।
ਹਾਂਜੀ, ਇਹ ਚੀਜ਼ ਵਧੀਆ ਲੱਗ ਰਹੀ ਹੈ ਉਦੋਂ, ਬਹੁਤ ਸੋਹਣੀ ਲੱਗ ਰਹੀ ਹੈ ਜੀ।
ਹਾਂ, ਬਹੁਤ ਸੋਹਣੀ ਲੱਗਦੀ ਹੈ।
ਹਾਂ ਬਾਈ, ਆਹ ਦਿਖਾ ਦਿਓ।
ਬਾਕੀ ਕਲਾਇੰਟ ਦੀ ਚੋਇਸ ਮੈਟਰ ਕਰਦੀ ਹੈ।
ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਹੈ ਇਸ ਰੂਮ ਦੇ ਨਾਲ। ਉੱਪਰ ਜੋ ਬੈੱਡਰੂਮ ਬਣਿਆ ਹੋਇਆ ਦੋਸਤੋ, ਆ ਵੇਖ ਸਕਦੇ ਹੋ ਤੁਸੀਂ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਉਂਦਾ ਤਾਂ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇਵਾਂਗੇ ਦੋਸਤੋ। ਕੋਠੀ ਦਾ ਡਿਜ਼ਾਈਨ ਬਹੁਤ ਸੋਹਣੀ ਮਾਡਲਿੰਗ ਕੀਤੀ ਹੋਈ ਹੈ ਦੋਸਤੋ। ਆ ਦਿਖਾ ਦਿਓ ਬਾਈ, ਫਰੰਟ ਤੇ ਦੇਖੋ, ਕੱਲੀ ਕੱਲੀ ਚੀਜ਼ ਦਾ ਬਹੁਤ ਧਿਆਨ ਰੱਖਿਆ ਗਿਆ। ਸੋ ਇਹ ਠੇਕੇਦਾਰ, ਮਤਲਬ ਕਿ ਇੱਕ ਆਰਕੀਟੈਕਟ ਤਜਰਬੇਕਾਰ ਹੋਣ ਦੇ ਨਾਲ ਨਾਲ ਠੇਕੇਦਾਰ ਦਾ ਤਜਰਬੇਕਾਰ ਹੋਣਾ ਵੀ ਬਹੁਤ ਜ਼ਰੂਰੀ ਹੈ ਦੋਸਤੋ। ਸੋ ਇਹਨਾਂ ਦਾ ਵੀ ਥੋੜੀ ਖੇਚਲ ਘਟਦੀ ਹੈ ਬਾਈ ਹੋਰਾਂ ਦੀ, ਜੇਕਰ ਮਿਸਤਰੀ ਠੇਕੇਦਾਰ ਆਪਣਾ ਤਜਰਬੇਕਾਰ ਹੋਵੇ।
ਤੇ ਇੱਕ ਕੋਠੀ ਨੂੰ ਰੂਪ ਦੇਣ ਵਾਸਤੇ ਇਹਨਾਂ ਨੇ ਤਾਂ ਇੱਕ ਸਿਰਫ ਆਪਾਂ ਨੂੰ ਤਿਆਰ ਕਰਕੇ ਦੇ ਦੇਣਾ ਨਕਸ਼ਾ ਪਲਾਨ, ਪਰ ਬਣਾਉਣਾ ਇੱਕ ਠੇਕੇਦਾਰ ਨੇ ਹੁੰਦਾ, ਉਸਦੇ ਬਹੁਤ ਸਾਰੇ ਹੁੰਦਾ। ਜੇਕਰ ਠੇਕੇਦਾਰ ਆਪਾਂ ਨੂੰ ਚੰਗਾ ਨਹੀਂ ਟੱਕਰਦਾ ਤਾਂ ਚੀਜ਼ ਵਧੀਆ ਨਹੀਂ ਬਣ ਸਕਦੀ। ਇਹ ਸੁਭਾਵਿਕ ਗੱਲ ਹੈ, ਤੁਹਾਨੂੰ ਵੀ ਪਤਾ, ਹਰ ਇੱਕ ਨੂੰ ਪਤਾ ਇਹ ਗੱਲ ਦਾ। ਸੋ ਪਹਿਲਾਂ ਜੇਕਰ ਆਪਾਂ ਠੇਕੇਦਾਰ ਕੋਈ ਵੀ ਮਤਲਬ ਚੂਜ਼ ਕਰਦੇ ਹਾਂ ਲਾਉਣਾ ਤਾਂ ਉਹਦਾ ਕੰਮ ਇੱਕ ਦੋ ਕੰਮ ਸਾਈਟਾਂ ਜ਼ਰੂਰ ਦੇਖੋ ਦੋਸਤੋ, ਕਿੱਦਾਂ ਦਾ ਬਾਈ ਨੇ ਕਿਤੇ ਕੰਮ ਕਰਿਆ ਹੋਇਆ। ਆਜੋ ਉੱਪਰੋਂ ਦਿਖਾ ਦਿਓ। ਉੱਪਰ ਸਿਰਫ ਟੈਂਕੀ ਦੀ ਜਗ੍ਹਾ ਬਾਈ,
ਹਾਂਜੀ ਵੀਰ, ਉੱਪਰ ਸਿਰਫ ਟੈਂਕੀ ਦੀ ਸਪੇਸ, ਵਾਟਰ ਟੈਂਕ ਦੀ ਸਪੇਸ ਆ
ਵਾਟਰ ਟੈਂਕੀ ਰੱਖੀ ਹੋਊਗੀ। ਹਾਂ ਠੀਕ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟ ਜ਼ਰੂਰ ਕਰਨਾ। ਹੁਣ ਆਪਾਂ ਬਾਈ ਜੀ ਤੋਂ ਇੱਕ ਖਾਸ ਗੱਲ ਰਹਿ ਗਈ ਜਿਹੜੀ ਉਹ ਪੁੱਛਦੇ ਹਾਂ ਤੁਹਾਡੇ ਲਈ, ਜੋ ਕਿ ਹਰ ਇੱਕ ਨੂੰ ਆਸ ਹੁੰਦੀ ਹੈ ਤੇ ਇੱਕ ਆਈਡੀਆ ਜ਼ਰੂਰ ਹੋਵੇ ਕੋਠੀ ਤੇ ਖਰਚੇ ਬਾਰੇ ਕਿ ਕਿੰਨਾ ਖਰਚਾ ਆਇਆ। ਬਾਈ ਜੀ, ਉਸ ਤੋਂ ਪਹਿਲਾਂ ਸਾਨੂੰ ਆਹ ਦੱਸੋ ਵੀ ਇੱਥੇ ਕੀ ਲੱਗਣਾ ਹੈ, ਇਹ ਕਿਵੇਂ ਛੱਡਿਆ ਹੋਇਆ?
ਵੀਰੇ। ਇਹਦੇ ਵਿੱਚ ਰੇਲਿੰਗ ਲੱਗਣੀ ਆ ਤੇ ਹਾਂਜੀ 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 ਹਾਂਜੀ।
ਅੱਛਾ ਜੀ, ਰੇਲਿੰਗ ਲੱਗਣੀ ਹੈ। ਕੋਈ ਪੁਆਇੰਟ ਵਗੈਰਾ ਨਹੀਂ ਫਿਕਸ ਕੀਤਾ ਜੀ ਪਹਿਲਾਂ ਜੀ?
ਨਹੀਂ ਵੀਰੇ, ਜਿਹੜੀ ਆਹ ਵਾਲੀ ਛੱਡੀ ਹੋਈ ਹੈ ਨਾ ਏਰੀਆ, ਜਗ੍ਹਾ ਛੱਡੀ ਹੋਈ ਹੈ, ਇਹ ਜਗ੍ਹਾ ਇਹਦੇ ਨਾਲ ਇੰਟਰਲੋਕ ਹੋ ਜਾਣਾ ਸੀ।
ਅੱਛਾ ਜੀ, ਹਾਂ। ਅੱਛਾ ਜੀ, ਇੰਟਰਲੋਕ ਹੋ ਜਾਣਾ ਇਹਦੇ ਨਾਲ।
ਹਾਂਜੀ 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 ਹਾਂਜੀ
ਠੀਕ ਹੈ, ਠੀਕ ਹੈ ਜੀ, ਮਤਲਬ ਇੱਦਾਂ ਫਸ ਜਾਣਾ ਇਹਦੇ 'ਚ।
ਹਾਂਜੀ ਹਾਂਜੀ ਹਾਂਜੀ। ਉਹ ਇਹ ਵੀ ਤਰੇੜ ਨਹੀਂ ਦੇਖਣੀ, ਜਿਵੇਂ ਤੁਸੀਂ ਮੋਸਟਲੀ ਦੇਖਿਆ ਹੋਊਗਾ ਨਾ, ਕਿਉਂਕਿ ਉਹਦੇ ਸਾਹਮਣੇ ਵੀ ਟੱਕਰ ਆ ਗਈ, ਉਹਦੇ ਇੱਧਰ ਵੀ ਟੱਕਰ ਆ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਓਕੇ ਜੀ, ਹਾਂ, ਇੱਧਰ ਵੀ ਟੱਕਰ ਆ ਗਈ।
ਹਾਂਜੀ, ਜੇ ਤੁਸੀਂ ਬਾਅਦ 'ਚੋਂ ਕੋਈ ਚੀਜ਼ ਲਾਉਣੇ ਆ ਨਾ ਆਪਾਂ, ਤੁਸੀਂ ਮੋਸਟਲੀ ਦੇਖਿਆ ਹੋਊ ਬਾਦਰਾਂ ਦੇ ਵਿੱਚ ਤਰੇੜ ਆ ਜਾਂਦੀ ਹੈ, ਉਹ ਇਹ ਚੀਜ਼ ਹੋ ਜਾਂਦੀ ਹੈ।
ਠੀਕ ਹੈ, ਹਾਂਜੀ ਹਾਂਜੀ, ਆ ਜਾਂਦੀ ਹੈ ਜੀ, ਆ ਜਾਂਦੀ ਹੈ। ਸੋ ਬਾਈ, ਆਪਣੇ ਭਰਾ ਜਿਹੜੇ ਦੇਖਣਗੇ ਵੀਡੀਓ ਨੂੰ, ਉਹਨਾਂ ਨੂੰ ਆਸ ਹੁੰਦੀ ਹੈ ਕਿ ਸਾਨੂੰ ਇੱਕ ਆਈਡੀਆ ਜ਼ਰੂਰ ਦਿਓ ਕਿੰਨਾ ਖਰਚਾ ਆਇਆ ਇਸ ਕੋਠੀ ਤੇ।
ਹਾਂਜੀ ਵੀਰੇ। ਵੀਰੇ ਦਾ ਹੁਣ ਤੱਕ ਦਾ ਜਿਹੜਾ ਪਲਾਸਟਰ ਤੱਕ ਦਾ ਖਰਚਾ ਆਇਆ ਗਾ ਉਹ 18 ਲੱਖ ਰੁਪਏ ਦੇ ਕਰੀਬ ਆਇਆ।
ਖਰਚਾ? ਹਾਂਜੀ, 18 ਲੱਖ ਰੁਪਏ ਦੇ ਕਰੀਬ ਆ ਚੁੱਕਿਆ ਹੈ।
ਹਾਂਜੀ, ਆ ਚੁੱਕਿਆ ਜੀ।
2500 23 2400 ਸਕੁਅਰ ਫੁੱਟ ਦੀ ਇਹ ਕੋਠੀ ਹੈ, ਪਲਸਤਰ ਹੋ ਗਈ ਤੇ ਬਾਕੀ ਕੰਮ ਰਹਿੰਦਾ ਹੈ।
23-2400 ਸਕੁਅਰ ਫੁੱਟ ਦੀ। ਹਾਂਜੀ ਹਾਂਜੀ। ਬਾਕੀ ਕੰਮ ਰਹਿੰਦਾ, ਵਾਲ ਪੁੱਟੀ ਆਪਾਂ ਤੁਸੀਂ ਦੇਖ ਲਈ ਨੀਚੇ ਇੱਕ ਕੋਟਿੰਗ ਹੋਈ ਹੈ, ਇੱਕ ਕੋਟ।
ਹਾਂਜੀ, ਵਾਲ ਪੁੱਟੀ ਸਿਰਫ ਵਾਲ ਕੰਧਾਂ ਦੇ ਉੱਤੇ ਵਾਲ ਪੱਟੀ ਇੱਕ ਕੋਟਿੰਗ ਹੋਈ ਹੈ।
ਹਾਂਜੀ ਹਾਂਜੀ ਹਾਂਜੀ
ਹੁਣ ਤੱਕ 18 ਲੱਖ ਰੁਪਏ ਦੋਸਤੋ ਖਰਚਾ ਆ ਚੁੱਕਿਆ ਹੈ।
ਹਾਂਜੀ।
ਇਸ ਤੋਂ ਬਾਅਦ ਬਾਈ ਜੀ ਤੁਸੀਂ ਐਸਟੀਮੇਟ ਕੀ ਦਿੱਤਾ ਸੀ ਇਹਦਾ?
ਅਸੀਂ ਇਹਨਾਂ ਦਾ ਕਲਾਇੰਟ ਦਾ ਸੀਗਾ ਐਸਟੀਮੇਟ ਵੀ ਸਾਡੇ ਕੋਲ 25 25.5 ਦਾ ਬਜਟ ਹੈ, ਅਤੇ ਵੀ ਕਹਿੰਦੇ ਵੀ ਅਸੀਂ 25 ਲੱਖ ਰੁਪਏ ਅਸੀਂ ਲੈ ਕੇ ਚੱਲੇ ਹਾਂ।
ਬਜਟ ਹੈ, ਠੀਕ ਹੈ ਜੀ।
ਮੈਂ ਬਸ 25 ਲੱਖ ਰੁਪਏ ਦੱਸਤਾ ਵੀ ਇੰਨਾ ਐਸਟੀਮੇਟ ਅਤੇ ਡਿਜ਼ਾਇਨ ਦੱਸਿਆ ਵੀ ਡਿਜ਼ਾਇਨ ਹੈ ਜਿਹੜਾ ਉਹ ਤੁਹਾਡੇ ਬਜਟ ਨੂੰ ਵੀ ਡਿਸਟਰਬ ਕਰਦਾ ਹੈ।
ਹਾਂਜੀ, ਤੁਹਾਨੂੰ ਕਮਰੇ ਦੱਸਤੇ, ਬਸ 25 ਲੱਖ ਰੁਪਏ ਦੱਸਤਾ। ਠੀਕ ਹੈ ਜੀ, ਡਿਜ਼ਾਈਨ ਜ਼ਰੂਰ ਦੱਸਿਆ ਹੈ, ਠੀਕ ਹੈ ਜੀ। ਕਰਦਾ ਜੀ, ਕਰਦਾ।
ਹਾਂਜੀ ਹਾਂਜੀ ਹਾਂਜੀ
ਜੇਕਰ ਜ਼ਿਆਦਾ ਡਿਜ਼ਾਈਨ ਆਪਾਂ ਪਵਾਵਾਂਗੇ ਕੋਠੀ ਦੇ ਵਿੱਚ ਤਾਂ ਮੇਨਟੇਨ ਥੋੜ੍ਹੀ ਵੱਧਦੀ ਹੈ, ਖਰਚਾ ਵੱਧਦਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਸੋ ਦੋਸਤੋ ਵੇਖ ਸਕਦੇ ਹੋ ਤੁਸੀਂ, ਤੁਹਾਨੂੰ ਆਪਾਂ ਆਈਡੀਆ ਦੇਤਾ। ਜੇਕਰ ਕੰਪਲੀਟ ਹੁੰਦੀ ਹੈ ਕੋਠੀ, ਕੰਪਲੀਟ ਹੋਣ ਤੋਂ ਬਾਅਦ ਵੀ ਤੁਹਾਨੂੰ ਆਪਾਂ ਸਾਰੀ ਕੋਠੀ ਦਿਖਾਵਾਂਗੇ ਕਿ ਕਿਵੇਂ ਦੀ ਬਣੀ ਹੈ ਕੋਠੀ। ਸੋ ਇੱਕ ਵਾਰ ਤੁਸੀਂ ਜਸਟ ਫਰੰਟ ਐਲੀਵੇਸ਼ਨ ਤੁਸੀਂ ਦੇਖ ਸਕਦੇ ਹੋ ਤੇ ਅੰਦਰ ਦਾ ਪਲਾਨ ਤੁਹਾਨੂੰ ਸਮਝ ਆ ਗਿਆ ਹੋਊਗਾ। ਸੋ ਜੇਕਰ ਤੁਸੀਂ ਵੀ ਇਦਾਂ ਦੀ ਕੋਠੀ ਡਿਜ਼ਾਈਨ ਕਰਵਾਉਣੀ ਤਾਂ ਵੀਰੇ ਨਾਲ ਗੱਲਬਾਤ ਕਰ ਸਕਦੇ ਹੋ, ਕੰਟੈਕਟ ਨੰਬਰ ਦੇਵਾਂਗੇ ਬਾਈ ਦਾ। ਸੋ ਧੰਨਵਾਦ ਜੀ, thank you ਜੀ।